ਦੋਸਤੋ, ਸਿਆਣੇ ਕਹਿੰਦੇ ਨੇ ਜੇ ਸਾਡੀ ਔਖੇ ਸਮੇਂ ਦੇ ਵਿੱਚ, ਔਖੀ ਜ਼ਿੰਦਗੀ ਜਾਂ ਸਟਰਗਲ ਵਾਲੇ ਪੀਰੀਅਡ ਦੇ ਵਿੱਚ ਜਦੋਂ ਸਾਡੀ ਕੋਈ ਮਦਦ ਕਰਦਾ, ਜੇਕਰ ਅਸੀਂ ਉਸ ਅਹਿਸਾਨ ਨੂੰ ਭੁੱਲ ਜਾਈਏ ਤਾਂ ਇਹ ਤੋਂ ਵੱਡਾ ਕੋਈ ਵੀ ਬੰਦਾ ਅਕ੍ਰਿਤਘਣ ਨਹੀਂ ਹੋ ਸਕਦਾ। ਉਹ ਸਭ ਤੋਂ ਵੱਡਾ ਅਕ੍ਰਿਤਘਣ ਬੰਦਾ ਹੁੰਦਾ ਆ। ਇਹ ਤਾਂ ਸੀ ਸਿਆਣਿਆਂ ਦੀ ਗੱਲਾਂ, ਪਰ ਆਪਾਂ ਗੱਲ ਕਰਨ ਲੱਗੇ ਹਾਂ ਧਰਮਿੰਦਰ ਸਾਹਿਬ ਦੀ ਜ਼ਿੰਦਗੀ ਦੀ, ਸਾਲ 1959 ਦੀ। ਮੈਂ ਤੁਹਾਨੂੰ ਅੱਜ ਸਾਲ 1959 ਦੇ ਸਮੇਂ ਦੇ ਵਿੱਚ ਲੈ ਕੇ ਚੱਲਿਆ ਆ। ਉਦੋਂ ਧਰਮਿੰਦਰ ਦੇ ਉੱਤੇ ਕੁਝ ਸਟਾਰਾਂ ਨੇ ਬਹੁਤ ਅਹਿਸਾਨ ਕੀਤੇ ਸੀ। ਉਹਨਾਂ ਦੇ ਵਿੱਚੋਂ ਕੁਝ ਸਟਾਰ ਸੀਗੇ ਸੁਨੀਲ ਦੱਤ ਸਾਹਿਬ, ਨਰਗਿਸ ਜੀ ਤੇ ਦੇਵਾਨੰਦ ਸਾਹਿਬ। ਕੀਤੇ ਤਾਂ ਹੋਰ ਵੀ ਲੋਕਾਂ ਨੇ ਸੀਗੇ, ਦਲੀਪ ਕੁਮਾਰ ਸਾਹਿਬ, ਪਰ ਆਪਾਂ ਗੱਲ ਅੱਜ ਇਹਨਾਂ ਤਿੰਨਾਂ ਦੀ ਕਰਨ ਲੱਗੇ ਆ, ਧਰਮਿੰਦਰ ਦਾ ਤੇ ਦੱਤ ਸਾਹਿਬ ਦੇ ਪਰਿਵਾਰ ਦਾ ਤੇ ਨਰਗਿਸ ਦਾ ਤੇ ਦੇਵਾਨੰਦ ਸਾਹਿਬ ਨੇ। ਇਹਨਾਂ ਤਿੰਨਾਂ ਨੇ ਧਰਮਿੰਦਰ ਦੇ ਉੱਤੇ ਮਦਦ ਕਿਵੇਂ ਕੀਤੀ ਸੀ, ਉਹਨਾਂ ਦਾ ਕਰੀਅਰ ਸਵਾਰਨ ਦੇ ਵਿੱਚ ਉਹਨਾਂ ਦੀ ਮਦਦ ਕਿਵੇਂ ਕੀਤੀ ਸੀ। ਤਾਂ ਦੋਸਤੋ, ਜ਼ਿਆਦਾ ਸਮਾਂ ਖਰਾਬ ਨਹੀਂ ਕਰਦੇ। ਮੈਂ ਤੁਹਾਡਾ ਭਰਾ ਸੋਨੀ ਸਿੰਘ ਗਿੱਲ ਤੇ ਤੁਸੀਂ ਦੇਖ ਰਹੇ ਹੋ Punjabi Rustam ਚੈਨਲ। ਤੇ ਅੱਜ ਆਪਾਂ ਧਰਮਿੰਦਰ ਭਾਜੀ ਦੇ ਸਾਲ 1959 ਦੇ ਸਫ਼ਰ ਦੇ ਉੱਤੇ ਚੱਲਾਂਗੇ ਤੇ ਤੁਹਾਨੂੰ ਕੁਝ ਪੁਰਾਣੀਆਂ ਯਾਦਾਂ, ਕਲਾਸਿਕ ਯਾਦਾਂ, ਜੋ ਉਸ ਸਮੇਂ ਧਰਮਿੰਦਰ ਦੇ ਪਹਿਲੇ ਦਿਨ ਕੰਟੈਸਟ ਦੇ ਦੌਰਾਨ ਜੋ ਉਹਨਾਂ ਦੇ ਨਾਲ ਕਿੱਸੇ ਹੋਏ ਸੀ, ਯਾਦਾਂ ਹੋਈਆਂ ਸੀ, ਉਹਨਾਂ ਦੇ ਰੂਬਰੂ ਕਰਾਵਾਂਗੇ। ਠੀਕ ਹੈ ਦੋਸਤੋ, ਸ਼ੁਰੂ ਕਰਦੇ ਹਾਂ। ਦੋਸਤੋ, ਇੱਕ ਸਮਾਂ ਸੀ ਜਦੋਂ ਵਰਿੰਦਰ ਦਾ ਕਤਲ ਹੋਇਆ ਸੀ, ਵਰਿੰਦਰ ਦੀ ਡੈਥ ਹੋਈ ਸੀ, ਤੇ ਉਸ ਸਮੇਂ ਪੰਜਾਬ ਦੇ ਲੋਕ ਧਰਮਿੰਦਰ ਨੂੰ ਕੋਈ ਬਾਹਲਾ ਪਸੰਦ ਨਹੀਂ ਸੀ ਕਰਦੇ। ਐਡਮਾਇਰ ਤਾਂ ਜ਼ਰੂਰ ਕਰਦੇ ਸੀਗੇ, ਫਿਲਮਾਂ ਤਾਂ ਜ਼ਰੂਰ ਦੇਖਦੇ ਹੁੰਦੇ ਸੀ, ਪਰ ਕੁਝ ਆਪਣਾਪਨ ਨਹੀਂ ਸੀ ਸਮਝਦੇ ਹੁੰਦੇ। ਪਰ ਕਹਿੰਦੇ ਨੇ ਨਾ, ਜਿਉਂ-ਜਿਉਂ ਸਮਾਂ ਬੀਤਦਾ ਜਾਂਦਾ, ਚੰਗੇ ਬੰਦੇ ਦੀ ਚੰਗਿਆਈ ਤੇ ਬੁਰੇ ਬੰਦੇ ਦੀ ਬੁਰਿਆਈ ਉਹ ਖੁੱਲ੍ਹ ਕੇ ਸਾਹਮਣੇ ਆ ਏ ਜਾਂਦੀ ਹੈ। ਚਾਹੇ ਸੱਤ ਪਰਦਿਆਂ 'ਚ ਲੁਕੋ ਕੇ ਰੱਖ ਲਓ, ਬੁਰੇ ਬੰਦੇ ਦੇ ਬੁਰੇ ਕੰਮ ਤੇ ਚੰਗੇ ਬੰਦੇ ਦੇ ਚੰਗੇ ਕੰਮ ਦੁਨੀਆ ਨੂੰ ਨਜ਼ਰ ਆ ਏ ਜਾਂਦੇ ਹੁੰਦੇ ਨੇ। ਤੇ ਗੱਲ ਕਰਨ ਲੱਗੇ ਹਾਂ ਆਪਾਂ ਧਰਮਿੰਦਰ ਭਾਜੀ ਦੇ ਸਾਲ 1959 ਦੇ ਸਮੇਂ ਦੀ। ਉਸ ਸਮੇਂ ਧਰਮਿੰਦਰ, ਉਹਨਾਂ ਨੇ ਆਪ ਦੱਸਿਆ ਸੀ, ਇੱਕ ਵਾਰ ਕਿਤਾਬ ਦੇ ਵਿੱਚ ਲਿਖਿਆ ਹੈ ਵੀ ਜਦੋਂ ਪਹਿਲੀ ਵਾਰ ਉਹ ਫਿਲਮ ਫੇਅਰ ਕੰਟੈਸਟ ਵਿੱਚ ਦਾਖਲ ਹੋ ਗਏ ਸੀ, ਆ ਗਏ ਸੀ ਬੰਬੇ, ਤਾਂ ਉਹਨਾਂ ਦਾ ਗੁਰੂ ਦੱਤ ਤੇ ਬਿਮਲ ਰੋਏ ਨੇ ਸਕਰੀਨ ਟੈਸਟ ਲੈਣਾ ਸੀ। ਤੇ ਉਹਨਾਂ ਦਿਨਾਂ ਦੇ ਵਿੱਚ ਉਹ ਜਦੋਂ ਉਹ ਐਂਟਰ ਹੋ ਕੇ ਦੇਖਦੇ ਨੇ ਤਾਂ ਸਾਰੇ ਬੱਚੇ, ਮੁੰਡੇ ਕੁੜੀਆਂ ਨੂੰ ਇੱਕ ਲਾਈਨ 'ਚ ਖੜ੍ਹੇ ਕੀਤਾ ਹੋਇਆ ਸੀ। ਤਾਂ ਸਭ ਤੋਂ ਪਹਿਲੀ ਮੁਲਾਕਾਤ ਜਿਹੜੀ ਧਰਮਿੰਦਰ ਦੀ ਹੁੰਦੀ ਆ, ਉਹ ਦੇਵਾਨੰਦ ਨਾਲ ਹੁੰਦੀ ਆ। ਦੇਵਾਨੰਦ ਉਸ ਲਾਈਨ 'ਚ ਖੜ੍ਹੇ ਉਸ ਬੱਚੇ ਦੇ, ਉਸ ਮੁੰਡੇ ਦੇ, ਧਰਮਿੰਦਰ ਦੇ ਮੋਢੇ ਉੱਤੇ ਹੱਥ ਰੱਖ ਕੇ ਕਹਿੰਦੇ ਨੇ, ਉਹਨੂੰ ਆ ਕੇ ਕਹਿੰਦੇ ਨੇ, "ਕਮ ਔਨ, ਕਮ ਔਨ, ਆ ਜਾਓ।" ਕਹਿੰਦਾ, "ਤੂੰ ਚੰਗਾ ਲੱਗਦਾ, ਵਧੀਆ ਲੱਗਦਾ, ਤੂੰ ਸਿਲੈਕਟ ਹੋ ਜਾਏਗਾ।" ਐਂ ਕਰਕੇ ਤੋਰਦੇ ਉਹਨੂੰ ਪਰੇ ਲੈ ਜਾਂਦੇ ਨੇ ਦੇਵਾਨੰਦ। ਜਦ ਲੈ ਕੇ ਜਾਂਦੇ ਨੇ ਦੇਵਾਨੰਦ ਸਾਹਿਬ, ਤਾਂ ਦੇਵਾਨੰਦ ਵੀ ਪੰਜਾਬੀ ਹੁੰਦੇ ਨੇ। ਇੱਕ ਪੰਜਾਬੀ ਹੋਣ ਦੇ ਨਾਤੇ ਉਹਨਾਂ ਨੂੰ ਦਿਖਦਾ ਵੀ ਪੰਜਾਬ ਤੋਂ ਕੋਈ ਮੁੰਡਾ ਆਇਆ ਆ, ਮਤਲਬ ਮੁਹਾਂਦਰਾ ਦੇਖ ਕੇ ਸਮਝ ਜਾਂਦੇ ਨੇ ਵੀ ਉਹ ਪੰਜਾਬੀ ਮੁੰਡਾ ਆ। ਉਹਨੂੰ ਸਾਈਡ ਤੇ ਲੈ ਕੇ ਚਲੇ ਜਾਂਦੇ ਨੇ। ਉੱਥੇ ਧਰਮਿੰਦਰ ਨੂੰ ਕਹਿੰਦਾ, "ਮੈਂ ਪਾਣੀ ਪੀਣਾ ਆ।" ਪਾਣੀ ਪੀਣ ਲਈ ਗਲਾਸ ਚੱਕਦਾ ਆ ਤੇ ਗਲਾਸ ਚੱਕਦਾ ਉਸ ਟਾਈਮ ਦੇਵਾਨੰਦ ਫੇਰ ਉਹਨੂੰ ਰੋਕ ਦਿੰਦੇ ਨੇ, ਕਹਿੰਦੇ ਨੇ, "ਰੁਕ, ਰੁਕ, ਰੁਕ ਜਾ।"
ਉਹ ਫਿਰ ਉੱਥੋਂ ਆਈਸ ਬਾਕਸ ਦੇ ਵਿੱਚ ਇੱਕ ਬਰਫ਼ ਦਾ ਪੀਸ ਕੱਢਦੇ ਨੇ ਤੇ ਧਰਮਿੰਦਰ ਦੇ ਪਾਣੀ ਭਰੇ ਹੋਏ ਗਲਾਸ ਦੇ ਵਿੱਚ ਪਾ ਦਿੰਦੇ ਨੇ। ਇਹ ਮੈਂ ਤਾਂ ਦੱਸਿਆ ਤੁਹਾਨੂੰ, ਇਹ ਲਾਈਨ ਮੈਂ ਤੁਹਾਨੂੰ ਤਾਂ ਕਿੱਸਾ ਤਾਂ ਦੱਸਿਆ ਕਿ ਵੀ ਉਸ ਸਮੇਂ ਧਰਮਿੰਦਰ ਨੇ ਪਹਿਲੀ ਵਾਰ ਜ਼ਿੰਦਗੀ ਦੇ ਵਿੱਚ ਆਈਸ ਬਾਕਸ ਦੇਖਿਆ ਸੀ, ਕਿਉਂਕਿ ਆਈਸ ਬਾਕਸ ਦਾ ਕਨਸੈਪਟ ਉਦੋਂ ਪੰਜਾਬ 'ਚ ਕਿਸੇ ਜਗ੍ਹਾ ਤੇ ਨਹੀਂ ਹੁੰਦਾ ਸੀ। ਜੇ ਕੋਈ ਪੈਗ ਪੁੱਗ ਵੀ ਲਾਉਣਾ ਹੁੰਦਾ ਸੀ ਕਿਸੇ ਬੰਦੇ ਨੇ, ਐਦਾਂ ਹੀ ਮੋਟਰ ਦੇ ਪਾਣੀ, ਛੱਪੜ ਦੇ ਪਾਣੀ 'ਚੋਂ ਪਾਣੀ ਪਾ ਕੇ ਪੈਗ ਪੁੱਗ ਲਾ ਲੈਂਦੀ। ਜ਼ਿਆਦਾਤਰ ਜਿਹੜੇ ਆਈਸ ਬਾਕਸ ਇਸਤੇਮਾਲ ਕਰਦੇ ਸੀ ਵੱਡੇ ਸ਼ਹਿਰਾਂ ਦੇ ਵਿੱਚ, ਉਹ ਵਿਸਕੀ ਵਗੈਰਾ ਜਾਂ ਉਹਦੇ ਵਾਸਤੇ ਬਰਫ਼ ਨੂੰ ਉਹਦੇ ਸੇਫ ਰੱਖਣ ਵਾਸਤੇ ਆਈਸ ਬਾਕਸ ਇਸਤੇਮਾਲ ਕਰਦੇ ਹੁੰਦੇ ਸੀ। ਤਾਂ ਪਹਿਲੀ ਵਾਰ ਧਰਮਿੰਦਰ ਨੇ ਆਈਸ ਬਾਕਸ ਉਦੋਂ ਦੇਖਿਆ ਜਾਂ ਦੇਵਾਨੰਦ ਨੇ ਉਹਨੂੰ ਬਰਫ਼ ਦਾ ਇੱਕ ਪੀਸ ਦਿੱਤਾ ਸੀ ਉਸ ਵੇਲੇ। ਉਸ ਦਿਨ ਜਦੋਂ ਕੰਟੈਸਟ ਸ਼ੁਰੂ ਹੋਇਆ ਤਾਂ ਉਹਦੇ ਵਿੱਚ ਧਰਮਿੰਦਰ ਦੀ ਗੁਰੂਦੱਤ ਨਾਲ ਵੀ ਤੇ ਬਿਮਲ ਰੋਏ ਨਾਲ ਵੀ ਮੁਲਾਕਾਤ ਹੋਈ। ਉਹ ਪੰਜ ਸੱਤ ਜਣਿਆਂ ਨੂੰ ਮਿਲ ਕੇ ਧਰਮਿੰਦਰ ਘਰੇ ਚਲੇ ਜਾਂਦੇ ਨੇ ਤੇ ਘਰੇ ਬੈਠੇ ਸੋਚਦੇ ਰਹਿੰਦੇ ਨੇ ਵੀ ਅੱਜ ਐਡੇ ਐਡੇ ਵੱਡੇ ਬੰਦਿਆਂ ਨਾਲ ਮਿਲ ਆਏ ਆ, ਤਾਂ ਕੁਛ ਤਾਂ ਚੰਗਾ ਹੋਏ ਜਾਊਗਾ। ਉਸ ਤੋਂ ਬਾਅਦ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਉਹਨਾਂ ਨੂੰ ਬੰਦਨੀ ਫਿਲਮ ਮਿਲ ਗਈ ਸੀਗੀ। ਫਿਲਮ 'ਚ ਉਹ ਬੰਦਨੀ ਫਿਲਮ ਨੂੰ ਸਮਾਂ ਬਹੁਤ ਲੱਗ ਗਿਆ ਸੀ। ਸੱਤਵੀਂ ਫਿਲਮ ਜਾ ਕੇ ਬੰਦਨੀ ਬਣੀ ਸੀ। ਉਸ ਤੋਂ ਪਹਿਲਾਂ 6 ਫਿਲਮਾਂ ਧਰਮਿੰਦਰ ਦੀਆਂ ਰਿਲੀਜ਼ ਹੋ ਚੁੱਕੀਆਂ ਸੀ, ਪਰ ਹਜੇ ਤੱਕ ਧਰਮਿੰਦਰ ਨੂੰ ਸਟਾਰਡਮ ਕਦੇ ਨਹੀਂ ਸੀ ਮਿਲਿਆ। ਉਸ ਸਮੇਂ ਤੱਕ ਦੋ ਮਨੇ ਰਹਿੰਦੇ ਸੀਗੇ ਕਿ ਵੀ ਉਹ ਫੀਏਟ ਵੀ ਉਹਨਾਂ ਨੇ ਤਾਂ ਹੀ ਖਰੀਦੀ ਸੀ, ਉਹ ਦੱਸਦੇ ਹੁੰਦੇ ਸੀਗੇ। ਜਦੋਂ ਇੱਕ ਫਿਲਮ ਮਿਲ ਗਈ, ਉਸ ਤੋਂ ਬਾਅਦ ਧਰਮਿੰਦਰ ਦਾ ਕੈਰੀਅਰ ਗ੍ਰਾਫ ਥੱਲਿਓਂ ਐ ਉੱਪਰ ਨੂੰ ਉੜਿਆ। ਫੂਲ ਔਰ ਪੱਥਰ, ਇਹ ਫੂਲ ਔਰ ਪੱਥਰ ਫਿਲਮ ਤੁਹਾਨੂੰ ਮੈਂ ਦੱਸ ਦਵਾਂ, ਉਹਦੇ 'ਚ ਰਾਕਾ ਦਾ ਕਿਰਦਾਰ ਨਿਭਾਇਆ ਸੀ। ਉਹ ਧਰਮਿੰਦਰ ਨੂੰ ਰਾਕਾ ਦੇ ਨਾਂ ਨਾਲ ਜਾਣਿਆ ਜਾਣ ਲੱਗ ਪਿਆ ਸੀਗਾ। ਪਰ ਗੱਲ ਕਹਿਣ ਦਾ ਮਤਲਬ ਇਹ ਸੀ, ਇਹ ਰੋਲ ਮਿਲਿਆ ਕਿਵੇਂ ਸੀ ਧਰਮਿੰਦਰ ਨੂੰ? ਇਹ ਰੋਲ ਜਿਹੜਾ ਫਿਲਮ ਦਾ ਨਿਰਮਾਤਾ ਨਿਰਦੇਸ਼ਕ ਸੀ ਓਪੀ ਰਲਨ ਸੀਗੇ। ਓਪੀ ਰਲਨ ਨਾਲ ਉਦੋਂ ਤੱਕ ਧਰਮਿੰਦਰ ਨੇ ਕੋਈ ਕੰਮ ਨਹੀਂ ਸੀ ਕੀਤਾ। ਉਸ ਸਮੇਂ ਤੱਕ ਓਪੀ ਰਲਨ ਜ਼ਿਆਦਾਤਰ ਸੁਨੀਲ ਦੱਤ ਨੂੰ ਫਿਲਮਾਂ 'ਚ ਲੈਂਦੇ ਹੁੰਦੇ ਸੀ। ਦਰਅਸਲ ਸਾਲ 1966 ਵਿੱਚ ਰਿਲੀਜ਼ ਹੋਈ ਫਿਲਮ ਫੂਲ ਔਰ ਪੱਥਰ, ਇਹ ਸੁਨੀਲ ਦੱਤ ਨੂੰ ਆਫਰ ਹੋਈ ਸੀ। ਆਫਰ ਕੀ ਹੋਈ ਸੀ? ਓਪੀ ਰਲਨ ਫਿਲਮ ਦੇ ਨਿਰਦੇਸ਼ਕ ਸੀਗੇ ਔਰ ਉਹ ਜ਼ਿਆਦਾਤਰ ਸੁਨੀਲ ਦੱਤ ਨੂੰ ਹੀ ਫਿਲਮਾਂ 'ਚ ਲੈਂਦੇ ਹੁੰਦੇ ਸੀ ਆਪਣੀ ਫਿਲਮਾਂ 'ਚ। ਜਦੋਂ ਸੁਨੀਲ ਦੱਤ ਕੋਲੋਂ ਸਕ੍ਰਿਪਟ ਲੈ ਕੇ ਪਹੁੰਚਦੇ ਨੇ ਤਾਂ ਦੱਤ ਸਾਹਿਬ ਨੇ ਜਦੋਂ ਸਕ੍ਰਿਪਟ ਪੜ੍ਹੀ ਤਾਂ ਉਹਨਾਂ ਨੂੰ ਥੋੜ੍ਹਾ ਜਿਹਾ ਕਿਰਦਾਰ ਪਸੰਦ ਨਹੀਂ ਆਇਆ ਜਾਂ ਉਹਨਾਂ ਕੋਲ ਕੰਮ ਕਾਫੀ ਸੀਗਾ ਪਹਿਲਾਂ ਹੀ, ਤਾਂ ਫਿਰ ਉਹਨਾਂ ਨੇ ਰਲਨ ਸਾਹਿਬ ਨੂੰ ਇਹ ਗੱਲ ਕਹੀ ਸੀ ਕਿ ਵੀ ਤੁਸੀਂ ਧਰਮਿੰਦਰ ਨਵਾਂ ਮੁੰਡਾ ਆਇਆ ਇੱਕ, ਉਹ ਫਿਲਮਾਂ 'ਚ ਕੰਮ ਚੰਗਾ ਕਰਦਾ ਪਿਆ, ਵੀ ਤੁਸੀਂ ਉਹਨੂੰ ਫਿਲਮ ਦੇ ਵਿੱਚ ਕਾਸਟ ਕਰ ਲਓ। ਧਰਮਿੰਦਰ ਨੂੰ ਫਿਲਮ ਦੇ ਵਿੱਚ ਲਿੱਤਾ, ਪਰ ਓਪੀ ਰਲਨ ਦਾ ਉਸ ਫਿਲਮ ਦੇ ਵਿੱਚ ਧਰਮਿੰਦਰ ਦਾ ਦੋਵਾਂ ਦਾ ਆਪਸ 'ਚ ਝਗੜਾ ਹੋ ਗਿਆ ਸੀਗਾ। ਫਿਲਮ ਵਿਚਾਲੇ ਹੀ ਬੰਦ ਹੋ ਜਾਣੀ ਸੀਗੀ ਜਿਹੜੀ ਫੂਲ ਔਰ ਪੱਥਰ ਸੀ। ਉਹਦੇ ਵਿੱਚ ਰਾਕਾ ਦਾ ਕਿਰਦਾਰ ਨਿਭਾਇਆ ਸੀ ਧਰਮਿੰਦਰ ਨੇ ਔਰ ਇਸੇ ਫਿਲਮ 'ਚ ਉਹਨਾਂ ਨੂੰ ਪਬਲਿਸਿਟੀ ਮਿਲੀ ਸੀ। ਪਰ ਜਦੋਂ ਦੋਵਾਂ ਦਾ ਆਪਸ 'ਚ ਵਿਗੜ ਪੈ ਗਈ, ਧਰਮਿੰਦਰ ਨੂੰ ਅਸਲ 'ਚ ਐਂ ਲੱਗਣ ਲੱਗ ਪਿਆ ਵੀ ਜਿਹੜਾ ਓਪੀ ਰਲਨ ਆ ਕਾਫੀ ਹੰਕਾਰੀ ਜਿਹਾ ਬੰਦਾ ਆ, ਇਹ ਆਪਣੀ ਮਨਾ ਕੇ ਛੱਡਦਾ, ਆਪਣੇ ਹਿਸਾਬ ਨਾਲ ਕੰਮ ਕਰਦਾ ਆ, ਵੀ ਦੂਸਰੇ ਦੀ ਗੱਲ ਨਹੀਂ ਸੁਣਦਾ। ਇਸ ਤਰ੍ਹਾਂ ਕਰਕੇ ਉਹਨਾਂ ਦੇ ਤਿੰਨ ਚਾਰ ਵਾਰ ਝਗੜੇ ਹੋਏ ਤਾਂ ਉਹਨਾਂ ਨੇ ਇੱਕ ਵਾਰ ਫਿਲਮ ਬੰਦ ਕਰਤੀ ਸੀ, ਫਿਲਮ ਛੱਡਤੀ ਸੀ ਫਿਲਮ। ਪਰ ਫਿਰ ਉਸ ਦੌਰਾਨ ਫਿਰ ਸੁਨੀਲ ਦੱਤ ਸਾਹਿਬ ਨੇ ਧਰਮਿੰਦਰ ਨੂੰ ਤੇ ਓਪੀ ਰਲਨ ਨੂੰ, ਕੁਛ ਓਪੀ ਰਲਨ ਨੂੰ ਸਮਝਾਇਆ, ਕੁਛ ਧਰਮਿੰਦਰ ਨੂੰ ਸਮਝਾਇਆ, ਤਾਂ ਕਹਿਣ ਦਾ ਮਤਲਬ ਕੰਟੀਨਿਊ ਕਰਤੀ ਉਸ ਫਿਲਮ ਦੀ ਸ਼ੂਟਿੰਗ ਉਹਨਾਂ ਦੀ ਦਖਲਅੰਦਾਜ਼ੀ ਤੋਂ ਬਾਅਦ।
ਜਦੋਂ ਕੰਟੀਨਿਊ ਹੋ ਗਈ ਤਾਂ ਫਿਲਮ ਕਾਮਯਾਬ ਹੋ ਗਈ। ਜਦ ਕਾਮਯਾਬ ਹੋ ਗਈ ਤਾਂ ਫਿਲਮ 'ਚ ਧਰਮਿੰਦਰ ਨੂੰ ਰਾਕਾ ਦੇ ਨਾਂ ਨਾਲ ਜਾਣਿਆ ਜਾਣ ਲੱਗ ਪਿਆ। ਉਸ ਫਿਲਮ ਤੋਂ ਬਾਅਦ ਸੀ ਜਦੋਂ ਧਰਮਿੰਦਰ ਦੇ ਪੈਰ ਇੰਡਸਟਰੀ ਵਿੱਚ ਲੱਗ ਗਏ ਸੀ। ਤਾਂ ਇਹ ਸੁਨੀਲ ਦੱਤ ਨੇ, ਤੁਹਾਨੂੰ ਮੈਂ ਇਹ ਦੱਸਣ ਦਾ ਤਾਂ ਮਤਲਬ ਆ ਵੀ ਸੁਨੀਲ ਦੱਤ ਨੇ ਦੋ ਵਾਰ ਉਹਦੀ ਮਦਦ ਕੀਤੀ। ਹੁਣ ਤੁਸੀਂ ਕਹੋਗੇ ਇੱਕ ਵਾਰ ਕੀਤੀ ਆ, ਇੱਕ ਵਾਰ ਸੁਨੀਲ ਦੱਤ ਦੀ ਘਰ ਵਾਲੀ ਨੇ ਮਦਦ ਕੀਤੀ ਸੀਗੀ, ਉਹ ਸੀ ਨਰਗਿਸ। ਉਸ ਗੱਲ ਦਾ ਪਤਾ ਵੀ ਧਰਮਿੰਦਰ ਨੂੰ ਉਦੋਂ ਹੀ ਲੱਗਿਆ। ਉਹ ਪਤਾ ਇਦਾਂ ਲੱਗਿਆ ਜਦੋਂ ਇਸ ਫਿਲਮ ਦੀ ਸ਼ੂਟਿੰਗ ਦੇ ਦੌਰਾਨ ਹੀ ਧਰਮਿੰਦਰ ਸੁਨੀਲ ਦੱਤ ਉਹਨਾਂ ਦੇ ਘਰੇ, ਨਰਗਿਸ ਉਹਨਾਂ ਦੇ ਘਰੇ ਇੱਕ ਦੋ ਵਾਰ ਗਏ, ਤਾਂ ਉਦੋਂ ਜਦੋਂ ਨਰਗਿਸ ਪਹਿਲੀ ਵਾਰ ਧਰਮਿੰਦਰ ਨੂੰ ਮਿਲੀ ਤਾਂ ਨਰਗਿਸ ਨੇ ਇਹ ਗੱਲ ਕਹੀ ਧਰਮਿੰਦਰ ਨੂੰ ਵੀ ਧਰਮਿੰਦਰ, ਤੈਨੂੰ ਪਤਾ ਆ ਵੀ ਜਿਹੜੀ ਫੋਟੋ ਤੂੰ ਕੰਟੈਸਟ ਵਿੱਚ ਭੇਜੀ ਸੀ ਆਪਣੇ ਆਪ ਨੂੰ ਸਿਲੈਕਟ ਕਰਾਉਣ ਲਈ, ਫਿਲਮਾਂ 'ਚ ਕੰਮ ਕਰਨ ਲਈ, ਜਿਹੜੀ ਤੇਰੀ ਪਹਿਲੀ ਫੋਟੋ ਆਈ ਸੀਗੀ, ਵੀ ਉਹ ਸਿਲੈਕਟ ਕਿਹਨੇ ਕੀਤੀ ਸੀ? ਧਰਮਿੰਦਰ ਕਹਿੰਦਾ, ਨਹੀਂ ਜੀ, ਮੈਨੂੰ ਤਾਂ ਪਤਾ ਨਹੀਂ ਹੈਗਾ ਕਿਹਨੇ ਸਿਲੈਕਟ ਕੀਤੀ ਸੀ। ਤਾਂ ਉਦਣ ਨਰਗਿਸ ਨੇ ਦੱਸਿਆ ਵੀ ਧਰਮਿੰਦਰ, ਤੇਰੀ ਉਹ ਫੋਟੋ ਨੂੰ ਸਿਲੈਕਟ ਕਰਨ ਵਾਲੀ ਮੈਂ ਸੀ, ਮੇਰੇ ਕੋਲ ਸੀ ਉਹ ਕਈ ਜਣਿਆਂ ਦੀ, ਕਈ ਮੁੰਡੇ ਕੁੜੀਆਂ ਦੀ ਫੋਟੋਆਂ, ਜਿਨ੍ਹਾਂ ਚੋਂ ਕਿਸੇ ਇੱਕ ਨੂੰ ਸਿਲੈਕਟ ਕਰਨਾ ਸੀ ਤੇ ਉਹਨੂੰ ਉਹ ਰੋਲ, ਬੰਦਨੀ ਫਿਲਮ ਦਾ ਰੋਲ ਮਿਲਣਾ ਸੀ। ਵੀ ਜੇ ਉਹ ਪਹਿਲਾ ਰੋਲ ਧਰਮਿੰਦਰ ਕਹਿੰਦਾ, ਫਿਰ ਧਰਮਿੰਦਰ ਕਹਿੰਦੇ ਨੇ ਨਰਗਿਸ ਨੂੰ ਵੀ ਜੇ ਤੁਸੀਂ ਉਦਣ ਫੋਟੋ ਨਾ ਸਿਲੈਕਟ ਕਰਦੇ ਤਾਂ ਹੋ ਸਕਦਾ ਮੈਂ ਪਹਿਲੇ ਦਿਨ, ਜਿੱਦਣ ਫਿਲਮ ਫੇਅਰ ਵਾਲੇ ਦਿਨ ਆਇਆ ਸੀ, ਉਸ ਦਿਨ ਹੀ ਵਾਪਸ ਚਲੇ ਜਾਂਦਾ। ਤਾਂ ਉਦੋਂ ਧਰਮਿੰਦਰ ਨੂੰ ਪਤਾ ਲੱਗਿਆ ਕਿ ਪਰਦੇ ਦੇ ਪਿੱਛੇ ਵੀ ਕਈ ਲੋਕ ਮਦਦ ਕਰਦੇ ਹੁੰਦੇ ਨੇ, ਤਾਂ ਉਹਨਾਂ ਦਾ ਵੀ ਅਹਿਸਾਨਮੰਦ ਹੋਣਾ ਚਾਹੀਦਾ ਆ। ਧਰਮਿੰਦਰ ਉਦਣ ਹੈਰਾਨ ਸੀ ਕਿ ਜਦੋਂ ਨਰਗਿਸ ਨੇ ਦੱਸਿਆ, ਸੁਨੀਲ ਦੱਤ ਨੇ ਉਹਨਾਂ ਦੀ ਮਦਦ ਕੀਤੀ ਤੇ ਦੇਵ ਆਨੰਦ ਸਾਹਿਬ ਨੇ ਉਦਣ ਜਿਵੇਂ ਪਹਿਲੇ ਦਿਨ ਉਹਨਾਂ ਦੀ ਮਦਦ ਕੀਤੀ, ਉਸ ਗੱਲ ਨੂੰ ਯਾਦ ਕਰਕੇ ਉਹ ਕਹਿੰਦੇ ਹੁੰਦੇ ਨੇ ਕਿ ਵੀ ਕਿੱਡੇ ਵੱਡੇ ਵੱਡੇ ਲੋਕਾਂ ਨੇ ਉਹਨਾਂ ਦੀ ਕਿੱਡੇ ਕਿਵੇਂ ਪਰਦੇ ਦੇ ਪਿੱਛੇ ਮਦਦ ਕੀਤੀ ਆ, ਤਾਂ ਉਹਦਾ ਤਾਂ ਚੰਗਾ ਹੋਣਾ ਹੀ ਸੀ। ਧਰਮਿੰਦਰ ਯਾਦ ਕਰਦੇ ਨੇ, ਸੁਨੀਲ ਦੱਤ ਸਾਹਿਬ ਨੂੰ ਯਾਦ ਕਰਦੇ ਨੇ, ਤਾਂ ਉਹ ਇਹੀ ਗੱਲ ਕਹਿੰਦੇ ਨੇ ਵੀ ਜਦੋਂ ਮੈਂ ਦੱਤ ਸਾਹਿਬ ਕੋਲ, ਦੱਤ ਸਾਹਿਬ ਨੂੰ ਮੈਂ ਇੰਨਾ ਐਡਮਾਇਰ ਕਰਦਾ ਸੀ ਵੀ ਜਦੋਂ ਵੀ ਮੈਂ ਦੁਖੀ ਹੋ ਜਾਂਦਾ ਸੀਗਾ ਜਾਂ ਮੈਂ ਇਸ ਚਕਾਚੌਂਧ ਤੋਂ ਤੰਗ ਜਿਹਾ ਆ ਜਾਂਦਾ ਸੀਗਾ ਜਾਂ ਕੋਈ ਡਿਪਰੈਸ਼ਨ ਹੁੰਦਾ ਸੀ, ਕੋਈ ਦਿਮਾਗ 'ਤੇ ਕੋਈ ਚੀਜ਼ ਬੈਠ ਜਾਂਦੀ ਸੀ, ਤਾਂ ਮੈਂ ਦੱਤ ਸਾਹਿਬ ਦੇ ਘਰੇ ਚਲੇ ਜਾਂਦਾ ਸੀ ਤੇ ਉਹਨਾਂ ਦੇ ਨਾਲ ਉਹਨਾਂ ਦੇ ਬਿਸਤਰੇ ਸੌਂ ਜਾਂਦਾ ਸੀ। ਤੇ ਦੱਤ ਸਾਹਿਬ ਇੱਕ ਬੱਚਿਆਂ ਵਾਂਗੂ ਉਹ ਧਰਮਿੰਦਰ ਦੇ ਸਿਰ ਦੇ ਉੱਤੇ ਹੱਥ ਫੇਰ ਕੇ ਉਹਨੂੰ ਆਪਣੇ ਨਾਲ ਸਵਾਈ ਰੱਖਦੇ ਸੀਗੇ। ਜੇਕਰ ਸੁਨੀਲ ਦੱਤ ਸਾਹਿਬ ਦੀ ਵਾਈਫ ਨਰਗਿਸ ਦੱਤ ਉਸ ਫੋਟੋ ਨੂੰ ਸਿਲੈਕਟ ਨਾ ਕਰਦੀ ਤਾਂ ਧਰਮਿੰਦਰ ਦਾ ਕੁਝ ਨਹੀਂ ਸੀ ਹੋਣਾ। ਤੇ ਜੇ ਦੱਤ ਸਾਹਿਬ ਉਹਨਾਂ ਨੂੰ ਫੂਲ ਔਰ ਪੱਥਰ ਫਿਲਮ ਦੀ ਉਹਨਾਂ ਨੂੰ ਕਾਸਟਿੰਗ ਨਾ ਦਵਾਉਂਦੇ ਜਾਂ ਉਹਨਾਂ ਦੇ ਨਾਂ ਤੇ ਨਾ ਕਰਾਉਂਦੇ ਫਿਲਮ ਨੂੰ, ਓਪੀ ਰੱਲਨ ਨੂੰ ਨਾ ਕਹਿੰਦੇ, ਤਾਂ ਧਰਮਿੰਦਰ ਨੂੰ ਕਦੇ ਕਾਮਯਾਬੀ ਨਹੀਂ ਸੀ ਮਿਲਣੀ। ਦਰਅਸਲ ਦੋਸਤੋ, ਸੁਨੀਲ ਦੱਤ ਸਾਹਿਬ ਤੇ ਨਰਗਿਸ ਦੱਤ ਨੇ ਤਕਰੀਬਨ ਹਰੇਕ ਬੰਦੇ ਦੀ ਮਦਦ ਇਹ ਕੀਤੀ ਹੈ, ਕਿਉਂਕਿ ਉਹ ਨਾਈਸ ਦੁਨੀਆ ਸੀ, ਨਾਈਸ ਲੋਕ ਸੀ, ਚਾਹੇ ਉਹ ਫਿਲਮ ਇੰਡਸਟਰੀ ਨਾਲ ਜੁੜੇ ਹੋਏ ਸੀ, ਚਾਹੇ ਉਹਨਾਂ ਦੀ ਮਤਲਬ ਜਿੱਦਾਂ ਦੀ ਮਰਜ਼ੀ ਉਹਨਾਂ ਦੀ ਰਹਿਣੀ ਬਹਿਣੀ ਸੀ, ਪਰ ਲੋਕਾਂ ਦੇ ਵਿੱਚ ਐਦਾਂ ਹੀ ਆ ਕਿ ਵੀ ਉਹ ਦੱਤ ਪਰਿਵਾਰ ਨੇ ਬਹੁਤ ਹਰੇਕ ਦੀ ਮਦਦ ਕੀਤੀ ਆ। ਪਰ ਕਦੇ ਕੋਈ ਸੋਚਦਾ ਕਿ ਵੀ ਜਦੋਂ ਲੋਕ ਕਾਮਯਾਬੀ ਲਈ ਦੌਲਤ ਕਮਾ ਰਹੇ ਹੁੰਦੇ ਨੇ, ਆਪਣੇ ਬੱਚਿਆਂ ਵਾਸਤੇ ਦੌਲਤ ਕਮਾ ਰਹੇ ਹੁੰਦੇ ਨੇ, ਉਹ ਸਾਰੀ ਦੌਲਤ ਕਦੇ ਤੀਸਰੇ ਦੇ ਹੱਥਾਂ 'ਚ ਚਲ ਜਾਣੀ ਆ, ਕੋਈ ਜਿਹੜਾ ਉਹਨਾਂ ਨੂੰ ਲਾਗਾ ਤੇਗਾ ਵੀ ਨਹੀਂ ਹੁੰਦਾ, ਕੋਈ ਮਿਲਦਾ ਗਿਲਦਾ ਵੀ ਨਹੀਂ ਹੁੰਦਾ। ਮੈਂ ਗੱਲ ਕਰ ਰਿਹਾ ਆ ਨਮਰਤਾ ਦੱਤ ਦੀ, ਸੁਨੀਲ ਦੱਤ ਦੀ ਨੂੰਹ ਤੇ ਸੰਜੇ ਦੱਤ ਦੀ ਘਰ ਵਾਲੀ ਦੀ।
ਇਹ ਮੈਂ ਤੁਹਾਨੂੰ ਅੱਜ ਕਿੱਸਾ ਸਾਰਾ ਇਸ ਬੈਲਟ ਤੇ ਕਿਉਂ ਚੱਲ ਰਿਹਾ, ਕਿਉਂਕਿ ਮੈਂ ਨਮਰਤਾ ਦੱਤ ਦੀ ਜ਼ਿੰਦਗੀ ਤੇ ਆ ਰਿਹਾ ਹਾਂ। ਨਮਰਤਾ ਦੱਤ ਦੀ ਜ਼ਿੰਦਗੀ ਦੇ ਉੱਤੇ ਮੈਂ ਅਗਲੀ ਵੀਡੀਓ ਬਣਾ ਰਿਹਾ ਹਾਂ ਵੀ ਕਿੱਦਾਂ ਸੁਨੀਲ ਦੱਤ ਸਾਹਿਬ ਨੇ ਸਾਰੀ ਜ਼ਿੰਦਗੀ, ਨਰਗਿਸ ਦੱਤ ਨੇ ਸਾਰੀ ਜ਼ਿੰਦਗੀ ਕਮਾਈ ਕਰੀ ਆ। ਸੰਜੇ ਦੱਤ ਦੇ ਇੱਕ ਡਿਸੀਜਨ ਨੇ ਇੱਕ ਐਸੀ ਔਰਤ ਨੂੰ ਉਸ ਜਗ੍ਹਾ ਤੇ ਲੈ ਆਂਦਾ ਕਿ ਸਾਰੀ ਦੌਲਤ ਅੱਜ ਦੱਤ ਪਰਿਵਾਰ ਦੀ ਉਸ ਲੇਡੀ ਦੇ ਹੱਥ 'ਚ ਆ। ਕਿੱਦਾਂ ਉਹ ਲੇਡੀਜ਼ ਇਹ ਸਾਰੇ ਪਰਿਵਾਰ ਦੇ ਉੱਤੇ, ਸਾਰੇ ਰਾਜਪਾਟ ਦੇ ਉੱਤੇ ਕਾਬਜ ਹੋ ਗਈ, ਇਹ ਮੈਂ ਤੁਹਾਨੂੰ ਅਗਲੀ ਵੀਡੀਓ ਦੱਸੂੰਗਾ। ਠੀਕ ਆ ਦੋਸਤੋ, ਅੱਜ ਵਾਸਤੇ ਇੰਨਾ ਹੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਰੱਬ ਰਾਖਾ, ਹੱਸਦੇ ਵਸਦੇ ਰਹੋ ਪੰਜਾਬੀਓ।